ਇਸ ਵੇਲੇ ਦੀ ਵੱਡੀ ਖਬਰ ਹਿੰਦੂ ਆਗੂ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਵੱਡੇ ਹਿੰਦੂ ਆਗੂ ਦੇ ਉੱਤੇ ਪਰਚਾ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਮਾਮਲਾ ਬਹੁਤ ਹੀ ਸੰਗੀਨ ਹੈ, ਮਾਮਲਾ ਬਲਾਤਕਾਰ ਦਾ ਦੱਸਿਆ ਜਾ ਰਿਹਾ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਇਸ ਹਿੰਦੂ ਆਗੂ ਤੇ ਪਰਚਾ ਦਰਜ ਕਰ ਦਿੱਤਾ ਗਿਆ ਤੇ ਹੁਣ ਇਹ ਸ਼ਖਸ ਜੇਲ੍ਹ ਦੀ ਹਵਾ ਖਾਵੇਗਾ। ਦੱਸਦੀ ਹੈ ਕਿ ਇਹ ਉਹੀ ਹਿੰਦੂ ਆਗੂ ਹੈ ਜਿਹੜਾ ਆਪਣੇ ਆਪ ਨੂੰ ਬਹੁਤ ਵੱਡਾ ਸਮਾਜ ਸੇਵੀ ਦੱਸਦਾ ਹੈ ਤੇ ਆਪਣੇ ਆਪ ਨੂੰ ਬਹੁਤ ਹੀ ਵੱਡਾ ਮਜ਼ਲੂਮਾਂ ਦਾ ਰਾਖਾ ਕਹਾਉਂਦਾ, ਪਰ ਇਸ ਦੇ ਸਮਾਜ ਸੇਵੀ ਦੇ ਮਖੌਟੇ ਪਿੱਛੇ ਅਸਲ ਚਿਹਰਾ ਅੱਜ ਬੇਨਕਾਬ ਹੋ ਗਿਆ। ਅਸਲ ਦੇ ਵਿੱਚ ਇਹ ਹਿੰਦੂ ਆਗੂ ਮਹਾਕਾਲ ਸੇਵਾ ਦਲ ਦਾ ਪ੍ਰਧਾਨ ਹੈ ਅਤੇ ਉੱਘਾ ਸਮਾਜ ਸੇਵੀ ਕਹਾਉਣ ਵਾਲੇ ਚੇਤਨ ਬਵੇਜਾ ਤੇ ਪੁਲਿਸ ਦੇ ਵੱਲੋਂ ਪਰਚਾ ਦਰਜ ਕਰ ਦਿੱਤਾ ਗਿਆ। ਤੇ ਮਾਮਲਾ ਇਹ ਵੀ ਹੈ ਕਿ ਇਸ ਨੇ ਜਿਸ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਜਿਸ ਦੀ ਇੱਜ਼ਤ ਨੂੰ ਤਾਰ-ਤਾਰ ਕਰਦਾ ਰਿਹਾ, ਨੋਚ-ਨੋਚ ਉਸ ਦੇ ਜਿਸਮ ਨੂੰ ਖਾਂਦਾ ਰਿਹਾ, ਉਸ ਔਰਤ ਨੇ ਹੁਣ ਇਸ ਦੇ ਬੱਚੇ ਨੂੰ ਵੀ ਜਨਮ ਦਿੱਤਾ। ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਸ ਦਾ DNA test ਵੀ ਕਰਵਾਉਣਾ ਚਾਹੀਦਾ। ਅਜਿਹੇ ਲੋਕ ਜਦੋਂ ਭਲਾ ਕਰਨ ਦੇ ਨਾਮ ਤੇ ਲੋਕਾਂ ਦੇ ਨਾਲ ਧੋਖਾਧੜੀ ਕਰਦੇ ਹਨ ਤਾਂ ਅਜਿਹੇ ਦੇ ਵਿੱਚ ਸੱਚੇ ਸਮਾਜ ਸੇਵੀਆਂ ਤੋਂ ਵੀ ਲੋਕਾਂ ਦਾ ਯਕੀਨ ਉੱਠ ਜਾਂਦਾ ਹੈ। ਇੰਨਾ ਹੀ ਨਹੀਂ, ਇਸ ਸ਼ਖਸ ਨੇ ਪੱਤਰਕਾਰ ਮਨੋਜ ਹੀਰਾ ਦੇ ਨਾਲ ਵੀ ਕੁੱਟਮਾਰ ਕੀਤੀ ਸੀ ਅਤੇ ਆਪਣਾ ਸਿਆਸੀ ਰਸੂਖ ਦਿਖਾਉਂਦੇ ਹੋਏ ਇਸ ਨੂੰ ਜੇਲ੍ਹ ਭਿਜਵਾ ਦਿੱਤਾ ਸੀ। ਇੱਥੋਂ ਤੱਕ ਕਿ ਇਹ ਅਜਿਹਾ ਇਨਸਾਨ ਹੈ ਜਿਸ ਨੇ ਵੱਡੇ ਵੱਡੇ ਮੁਲਾਜ਼ਮਾਂ ਨੂੰ ਵੀ ਨਹੀਂ ਬਖਸ਼ਿਆ, ਪੁਲਿਸ ਅਧਿਕਾਰੀਆਂ ਤੱਕ ਨੂੰ ਇਸ ਨੇ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ।
2 ਟਕੇ ਦਾ ਪੱਤਰਕਾਰ, 2 ਟਕੇ ਦਾ ਪੱਤਰਕਾਰ, 2 ਟਕੇ ਦਾ ਤੂੰ।
ਸਭ ਨੂੰ ਪਤਾ।
ਓਏ ਕੀ ਹੈਲੋ ਹੈਲੋ ਨਹੀਂ ਕਹਿਣਾ, ਨਾਲ ਗੱਲ ਕਰੋ
ਤਮੀਜ਼ ਨਾਲ ਗੱਲ ਕਰੋ ਯਾਰ। ਸਰ, ਤਮੀਜ਼ ਨਾਲ, ਤਮੀਜ਼ ਨਾਲ।
ਤਰੀਕੇ ਨਾਲ ਗੱਲ ਕਰੋ।
ਹੈਲੋ ਨਹੀਂ, ਤਮੀਜ਼ ਨਾਲ ਗੱਲ ਕਰੋ।
ਓਏ ਨਹੀਂ, ਹਾਂ ਵੱਡਾ ਹੋਵੇ ਮਾਂ ਖਰਾਬ ਕਰਦਾ।
ਹਾਂ, bjp ਦਾ ਜ਼ਿਲ੍ਹਾ ਪ੍ਰਧਾਨ ਹੈ, ਐਸਸੀ ਮੋਰਚੇ ਦਾ ਜ਼ਿਲ੍ਹਾ, ਤਮੀਜ਼ ਨਾਲ ਗੱਲ ਕਰੋ।
ਜਾਤੀ ਸੂਚਕ ਸ਼ਬਦ ਬੋਲੇ ਉਹਨੇ, ਆਰਾਮ ਨਾਲ ਗੱਲ ਕਰ ਲਓ।
ਹਾਂ, ਤਮੀਜ਼ ਨਾਲ ਗੱਲ ਕਰੋ, ਤਮੀਜ਼ ਨਾਲ।
ਪਤਾ ਨਹੀਂ ਕਿਹਨੇ ਬਣਾਤਾ ਪੁਲਿਸ
ਤੂੰ ਵੀਡੀਓ ਚੱਲਦੀ
ਹਾਂ
ਵਾਲਾ ਰੈਮੈਂਟ ਕਰੀ ਹੋਰ ਹੋਣੀ ਆ।
ਰਹਿੰਦੀ ਉਧਰ ਚੱਲ।
ਹਾਂ, ਤਮੀਜ਼ ਨਾਲ ਗੱਲ ਕਰੋ, ਤਮੀਜ਼ ਨਾਲ।
ਹਾਂ ਕਰਦਾ, ਤਮੀਜ਼ ਨਾਲ ਗੱਲ ਕਰੋਗੇ? ਕੀ ਕਹੇਗਾ ਜੀ, ਕਹੇਗਾ ਤੁਸੀਂ ਪੁੱਛੀ, ਤੂੰ ਪੁੱਛਿਆ ਮੈਨੂੰ? ਨਹੀਂ, ਤੁਸੀਂ ਪੁੱਛਿਆ ਕੀ ਗੱਲ? ਉਹ ਯਾਰ ਹੈਲੋ, ਤੂੰ ਉਂਗਲ ਨੀਚੇ ਕਰ ਯਾਰ, ਉਂਗਲ ਨੀਚੇ ਕਰ ਯਾਰ। ਹਾਂ, ਕਿਹੜੀ ਤੇ ਆਨੇ ਕਿੱਥੇ ਆਣਾ ਫਿਰ? ਹੈਗੇ ਨੇ, ਅਸੀਂ ਵੀ ਕਹਿ ਰਹੇ ਹਾਂ, ਅਸੀਂ ਵੀ ਕਹਿ ਰਹੇ ਹੈਗੇ ਨੇ, ਅਸੀਂ ਵੀ ਰਿਸਪੈਕਟ ਨਾਲ ਬੁਲਾਇਆ ਵੀ ਸਾਡੀ ਗੱਲ ਸੁਣੋ,
ਠੰਡ ਲੱਗ ਰਹੀ ਫੋਟੋ ਦੀ।
ਵੀਡੀਓ ਬੰਦ ਨਾ ਹੁੰਦੀ।
ਸਾਡੀ ਗੱਲ ਨਹੀਂ ਸੁਣੀ ਇਹਨਾਂ ਨੇ।
ਹੋਰ ਭਾਈ।
ਜਾਤੀ ਸੂਚਕ ਸ਼ਬਦ ਬੋਲੇ ਇਹਨੇ ਸਾਨੂੰ ਇੱਥੇ।
ਇੰਨਾ ਹੀ ਨਹੀਂ, ਇਹ ਸ਼ਖਸ ਆਪਣੇ ਆਪ ਨੂੰ ਕਿਸੇ ਵਿਧਾਇਕ ਦਾ ਖਾਸ ਵੀ ਦੱਸਦਾ ਹੈ ਅਤੇ ਉਸ ਦੇ ਨਾਮ ਦੀਆਂ ਧਮਕੀਆਂ ਵੀ ਅਕਸਰ ਇਹ ਦਿੰਦਾ ਰਹਿੰਦਾ ਸੀ। ਇਸ ਵੇਲੇ ਦੀ ਵੱਡੀ ਖਬਰ ਹਿੰਦੂ ਆਗੂ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਚੇਤਨ ਬਵੇਜਾ ਨਾਮ ਦੇ ਹਿੰਦੂ ਆਗੂ ਦੇ ਉੱਪਰ ਪੁਲਿਸ ਦੇ ਵੱਲੋਂ ਬਲਾਤਕਾਰ ਦਾ ਪਰਚਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਵੇਲੇ ਦੀ ਵੱਡੀ ਖਬਰ ਹਿੰਦੂ ਆਗੂ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਵੱਡੇ ਹਿੰਦੂ ਆਗੂ ਦੇ ਉੱਤੇ ਪਰਚਾ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਮਾਮਲਾ ਬਹੁਤ ਹੀ ਸੰਗੀਨ ਹੈ, ਮਾਮਲਾ ਬਲਾਤਕਾਰ ਦਾ ਦੱਸਿਆ ਜਾ ਰਿਹਾ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਇਸ ਹਿੰਦੂ ਆਗੂ ਤੇ ਪਰਚਾ ਦਰਜ ਕਰ ਦਿੱਤਾ ਗਿਆ ਤੇ ਹੁਣ ਇਹ ਸ਼ਖਸ ਜੇਲ੍ਹ ਦੀ ਹਵਾ ਖਾਵੇਗਾ। ਦੱਸ ਦਈਏ ਕਿ ਇਹ ਉਹੀ ਹਿੰਦੂ ਆਗੂ ਹੈ ਜਿਹੜਾ ਆਪਣੇ ਆਪ ਨੂੰ ਬਹੁਤ ਵੱਡਾ ਸਮਾਜ ਸੇਵੀ ਦੱਸਦਾ ਹੈ ਤੇ ਆਪਣੇ ਆਪ ਨੂੰ ਬਹੁਤ ਹੀ ਵੱਡਾ ਮਜ਼ਲੂਮਾਂ ਦਾ ਰਾਖਾ ਕਹਾਉਂਦਾ ਹੈ। ਪਰ ਇਸ ਦੇ ਸਮਾਜ ਸੇਵੀ ਦੇ ਮਖੌਟੇ ਪਿੱਛੇ ਅਸਲ ਚਿਹਰਾ ਅੱਜ ਬੇਨਕਾਬ ਹੋ ਗਿਆ। ਅਸਲ ਦੇ ਵਿੱਚ ਇਹ ਹਿੰਦੂ ਆਗੂ ਮਹਾਕਾਲ ਸੇਵਾ ਦਲ ਦਾ ਪ੍ਰਧਾਨ ਹੈ ਅਤੇ ਉੱਘਾ ਸਮਾਜ ਸੇਵੀ ਕਹਾਉਣ ਵਾਲੇ ਚੇਤਨ ਬਵੇਜਾ ਤੇ ਪੁਲਿਸ ਦੇ ਵੱਲੋਂ ਪਰਚਾ ਦਰਜ ਕਰ ਦਿੱਤਾ ਗਿਆ। ਤੇ ਮਾਮਲਾ ਇਹ ਵੀ ਹੈ ਕਿ ਇਸ ਨੇ ਜਿਸ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਜਿਸ ਦੀ ਇੱਜ਼ਤ ਨੂੰ ਤਾਰ-ਤਾਰ ਕਰਦਾ ਰਿਹਾ, ਨੋਚ-ਨੋਚ ਉਸ ਦੇ ਜਿਸਮ ਨੂੰ ਖਾਂਦਾ ਰਿਹਾ, ਉਸ ਔਰਤ ਨੇ ਹੁਣ ਇਸ ਦੇ ਬੱਚੇ ਨੂੰ ਵੀ ਜਨਮ ਦਿੱਤਾ। ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਸ ਦਾ DNA test ਵੀ ਕਰਵਾਉਣਾ ਚਾਹੀਦਾ ਹੈ। ਅਜਿਹੇ ਲੋਕ ਜਦੋਂ ਭਲਾ ਕਰਨ ਦੇ ਨਾਮ ਤੇ ਲੋਕਾਂ ਦੇ ਨਾਲ ਧੋਖਾਧੜੀ ਕਰਦੇ ਹਨ ਤਾਂ ਅਜਿਹੇ ਦੇ ਵਿੱਚ ਸੱਚੇ ਸਮਾਜ ਸੇਵੀਆਂ ਤੋਂ ਵੀ ਲੋਕਾਂ ਦਾ ਯਕੀਨ ਉੱਠ ਜਾਂਦਾ ਹੈ। ਇੰਨਾ ਹੀ ਨਹੀਂ, ਇਸ ਸ਼ਖਸ ਨੇ ਪੱਤਰਕਾਰ ਮਨੋਜ ਹੀਰਾ ਦੇ ਨਾਲ ਵੀ ਕੁੱਟਮਾਰ ਕੀਤੀ ਸੀ ਅਤੇ ਆਪਣਾ ਸਿਆਸੀ ਰਸੂਖ ਦਿਖਾਉਂਦੇ ਹੋਏ ਇਸ ਨੂੰ ਜੇਲ੍ਹ ਭਿਜਵਾ ਦਿੱਤਾ ਸੀ। ਇੱਥੋਂ ਤੱਕ ਕਿ ਇਹ ਅਜਿਹਾ ਇਨਸਾਨ ਹੈ ਜਿਸ ਨੇ ਵੱਡੇ ਵੱਡੇ ਮੁਲਾਜ਼ਮਾਂ ਨੂੰ ਵੀ ਨਹੀਂ ਬਖਸ਼ਿਆ, ਪੁਲਿਸ ਅਧਿਕਾਰੀਆਂ ਤੱਕ ਨੂੰ ਇਸ ਨੇ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ।
2 ਟਕੇ ਦਾ ਪੱਤਰਕਾਰ, 2 ਟਕੇ ਦਾ ਪੱਤਰਕਾਰ, 2 ਟਕੇ ਦਾ ਤੂੰ। ਹਾਂ,
ਓਏ ਕੀ ਹੈਲੋ ਹੈਲੋ ਨਹੀਂ ਕਹਿਣਾ, ਨਾਲ ਗੱਲ ਕਰੋ, ਗੱਲ ਕਰੋ, ਤਰੀਕੇ ਨਾਲ ਗੱਲ ਕਰੋ।
ਤਮੀਜ਼ ਨਾਲ ਗੱਲ ਕਰੋ ਯਾਰ। ਸਰ, ਤਮੀਜ਼ ਨਾਲ, ਤਮੀਜ਼ ਨਾਲ। ਹੈਲੋ ਨਹੀਂ, ਤਮੀਜ਼ ਨਾਲ ਗੱਲ ਕਰੋ।
ਓਏ ਨਹੀਂ, ਹਾਂ ਵੱਡਾ ਹੋਵੇ ਦਿਮਾਗ ਖਰਾਬ ਕਰਦਾ।
ਹਾਂ, bjp ਦਾ ਜ਼ਿਲ੍ਹਾ ਪ੍ਰਧਾਨ ਹੈ, ਐਸਸੀ ਮੋਰਚੇ ਦਾ ਜ਼ਿਲ੍ਹਾ। ਤਮੀਜ਼ ਨਾਲ ਗੱਲ ਕਰੋ।
ਜਾਤੀ ਸੂਚਕ ਸ਼ਬਦ ਬੋਲਿਆ ਉਹਨੇ।
ਹਾਂ, ਤਮੀਜ਼ ਨਾਲ ਗੱਲ ਕਰੋ, ਤਮੀਜ਼ ਨਾਲ।
ਆਰਾਮ ਨਾਲ ਗੱਲ ਕਰ ਲੋ। ਪਤਾ ਨਹੀਂ ਕਿਹਨੇ ਬਣਾਤਾ ਪੁਲਿਸ ਵਾਲਾ ਰਿਟਾਇਰਮੈਂਟ ਤੇਰੀ ਹੋਰ ਹੋਣੀ ਆ।
ਹਾਂ ਹਾਂ, ਤਮੀਜ਼ ਨਾਲ ਗੱਲ ਕਰੋ, ਤਮੀਜ਼ ਨਾਲ।
ਹਾਂ ਕਰਦਾ, ਤਮੀਜ਼ ਨਾਲ ਗੱਲ ਕਰੋਗੇ? ਕੀ ਕਹੇਗਾ ਜੀ, ਕਹੇਗਾ। ਤੁਸੀਂ ਪੁੱਛੀ, ਤੂੰ ਪੁੱਛਿਆ ਮੈਨੂੰ? ਨਹੀਂ, ਤੁਸੀਂ ਪੁੱਛਿਆ ਕੀ ਗੱਲ? ਓ ਯਾਰ ਹੈਲੋ, ਤੂੰ ਉਂਗਲ ਨੀਚੇ ਕਰ ਯਾਰ, ਉਂਗਲ ਨੀਚੇ ਕਰ ਯਾਰ। ਹਾਂ, ਕਿਹੜੀ ਤੇ ਨੇ ਕਿੱਥੇ ਆ ਨਾ ਫਿਰ? ਹੈਗੇ ਨੇ, ਅਸੀਂ ਵੀ ਕਹਿ ਰਹੇ ਹਾਂ, ਅਸੀਂ ਵੀ ਕਹਿ ਰਹੇ ਹੈਗੇ ਨੇ, ਅਸੀਂ ਵੀ ਰਿਸਪੈਕਟ ਨਾਲ ਬੁਲਾਇਆ ਵੀ ਸਾਡੀ ਗੱਲ ਸੁਣੋ,
ਠੰਡ ਲੱਗ ਰਹੀ ਫੋਟੋ।
ਤੂੰ ਤੜਾਕ ਕਰਕੇ ਗੱਲ ਬੰਦ ਨਾ ਹੁੰਦੀ।
ਸਾਡੀ ਗੱਲ ਸੁਣੋ, ਸਾਡੀ ਗੱਲ ਨਹੀਂ ਸੁਣੀ ਇਹਨਾਂ ਨੇ।
ਹੋਰ ਭਾਜੀ।
ਜਾਤੀ ਸੂਚਕ ਸ਼ਬਦ ਬੋਲੇ ਇਹਨੇ ਸਾਨੂੰ ਇੱਥੇ।
ਇੰਨਾ ਹੀ ਨਹੀਂ, ਇਹ ਸ਼ਖਸ ਆਪਣੇ ਆਪ ਨੂੰ ਕਿਸੇ ਵਿਧਾਇਕ ਦਾ ਖਾਸ ਵੀ ਦੱਸਦਾ ਹੈ ਅਤੇ ਉਸ ਦੇ ਨਾਮ ਦੀਆਂ ਧਮਕੀਆਂ ਵੀ ਅਕਸਰ ਇਹ ਦਿੰਦਾ ਰਹਿੰਦਾ ਸੀ। ਇਸ ਵੇਲੇ ਦੀ ਵੱਡੀ ਖਬਰ ਹਿੰਦੂ ਆਗੂ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਚੇਤਨ ਬਵੇਜਾ ਨਾਮ ਦੇ ਹਿੰਦੂ ਆਗੂ ਦੇ ਉੱਪਰ ਪੁਲਿਸ ਦੇ ਵੱਲੋਂ ਬਲਾਤਕਾਰ ਦਾ ਪਰਚਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਲਾ ਦਿਓ ਨਾ। Bureau report, prime uday.